ਸਤਿ ਸ਼੍ਰੀ ਅਕਾਲ ਜੀ। ਮੈਂ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਸਾਰੇ ਭਰਾਵਾਂ ਨੂੰ, ਬੀਬੀਆਂ ਨੂੰ ਔਰ ਜੋ ਲੋਕ ਖਰੜ ਤੋਂ ਲੁਧਿਆਣਾ ਤੱਕ ਨੈਸ਼ਨਲ ਹਾਈਵੇ ਜਿਹੜੀ ਨਵੀਂ ਸੜਕ ਬਣੀ ਉਹਦੇ ਤੇ ਜਾਂਦੇ, ਉਹਨਾਂ ਨੂੰ ਇੱਕ ਖੁਸ਼ਖਬਰੀ ਦੱਸਣਾ ਚਾਹੁੰਦਾ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਦੋ ਜਗ੍ਹਾ ਖੰਟ ਮਾਨਪੁਰ ਔਰ ਜਟਾਣਾ ਉੱਚਾ ਤੇ ਇਹ ਜਿਹੜੀ ਸੜਕ ਸੀ ਬਣੀ ਨਹੀਂ ਸੀ ਔਰ ਕਈ 2, 3, 4 ਸਾਲ ਤੋਂ ਰੁਕੀ ਹੋਈ ਆ। ਮੈਂ ਇਹ ਮੁੱਦਾ ਜਿਹੜੇ ਮਿਨਿਸਟਰ ਨੇ ਗਡਕਰੀ ਸਾਹਿਬ, ਉਹਨਾਂ ਨਾਲ ਚੁੱਕਿਆ, ਚੇਅਰਮੈਨ ਨੈਸ਼ਨਲ ਹਾਈਵੇ ਅਥਾਰਟੀ ਨਾਲ ਚੱਕਿਆ ਔਰ ਉਹਨਾਂ ਨੂੰ ਮੈਂ ਕਿਹਾ ਕਿ ਇਹਨੂੰ ਕੰਮ ਨੂੰ ਸ਼ੁਰੂ ਕਰਾਓ ਔਰ ਇਹ ਸੜਕ ਨੂੰ ਪੂਰੀ ਕਰੋ। ਔਰ ਮੈਂ ਤੁਹਾਨੂੰ ਬਹੁਤ ਖੁਸ਼ੀ ਹੋਊ ਕਿ ਕੱਲ੍ਹ ਉਹਨਾਂ ਨੇ ਮੈਨੂੰ ਚਿੱਠੀ ਭੇਜੀ ਆ ਸੈਂਕਸ਼ਨ ਦੀ, 27 ਕਰੋੜ 30 ਲੱਖ ਰੁਪਇਆ ਇਹ ਖੰਟ ਮਾਨਪੁਰ ਔਰ ਜਟਾਣਾ ਉੱਚਾ ਦੇ ਜਿਹੜੇ ਪੁਲ ਬਣਨ ਵਾਲੇ ਰਹਿ ਗਏ ਸੀ, ਉਹਨਾਂ ਲਈ ਸੈਂਕਸ਼ਨ ਹੋ ਗਿਆ ਔਰ ਇਹ ਕੰਮ ਹੁਣ ਸ਼ੁਰੂ ਹੋ ਜਾਊਗਾ। ਇਹ ਮੈਂ ਸਾਰੇ ਭੈਣਾਂ ਭਰਾਵਾਂ ਨੂੰ ਦੱਸਣਾ ਚਾਹੁੰਦਾ ਸੀ।